ਅੱਜ ਸਾਡੇ ਸਾਥੀਆਂ ਨੇ ਪਿੰਡਾਂ ਦੇ ਅੰਦਰ ਉਹਨਾਂ ਪਰਿਵਾਰਾਂ ਦੀ ਨਿਸ਼ਾਨਦੇਹੀ ਕੀਤੀ ਹੈ ਜਿਨ੍ਹਾਂ ਪਰਿਵਾਰਾਂ ਕੋਲ ਕੁਝ ਵੀ ਨਹੀਂ ਬਚਿਆ ਜਿਨ੍ਹਾਂ ਦੇ ਪਸ਼ੂ ਰੁੜ ਗਏ ਘਰ ਰੁੜ ਗਏ ਤੇ ਜਾਂ ਜਿਨ੍ਹਾਂ ਦੇ ਘਰ ਮਾਰੇ ਮੋٹے ਬੱਚੇ ਵੀ ਆ ਪਰ ਪਾਣੀ ਇਸ ਲੈਵਲ ਤੱਕ ਆ ਗਿਆ ਤੇ ਉਹਨਾਂ ਦੇ ਮੰਜੇ ਬਿਸਰੇ ਸਾਰਾ ਕੁਝ ਜਿਹੜਾ ਉਹ ਪਾਣੀ ਚ ਗਿੱਲੇ ਹੋ ਗਏ ਉਹ ਬਰਤਨ ਤੇ ਲਾਗ ਨਹੀਂ ਰਹੇ ਸੋ ਲਗਭਗ ਅੱਜ 400 ਜਿਹੜਾ ਅਸੀਂ ਗੱਦਾ ਔਰ 400 ਫੋਲਡ ਦੇ ਮੰਜੇ ਤੇ 100 ਸਿਲੰਡਰ ਖਾਸ ਕਰਕੇ ਉਹ ਪਰਿਵਾਰ ਜਿਹੜੇ ਤਰਪਾਲਾਂ 'ਚ ਰਹਿ ਰਹੇ ਆ ਜਿਨ੍ਹਾਂ ਕੋ ਘਰ ਦਾ ਚੁੱਲਾ ਚਗਾਣ ਲਈ ਕੋਈ ਸੋਰਸਸ ਨਹੀਂ ਹੈ ਉਹਨਾਂ ਨੂੰ ਸਿਲੰਡਰ ਦਿੱਤੇ ਆ ਮੱਛਦਾਨੀਆਂ ਵੰਡੀਆਂ ਨੇ ਸੋ ਲਗਾਤਾਰ ਜਿਹੜਾ ਆ ਜੋ ਜੋ ਪਿੰਡਾਂ 'ਚ ਜਾ ਰਹੇ ਆ ਲੋਕਾਂ 'ਚ ਜਾ ਰਹੇ ਆ ਕਿਉਂਕਿ ਉਹ ਨਵੀਆਂ ਜਿਹੜੀਆਂ ਉਹ ਲੋੜਾਂ ਡਿਮਾਂਡ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਸੋ ਪੂਰੀ ਟੀਮ ਸਾਡੀ ਲੱਗੀ ਹੋਈ ਹੈ ਅੱਜ ਵੀ ਅਸੀਂ ਜਿਹੜਾ ਉਹ ਪਿੰਡ ਨੇ ਜਿ세 ਫਲਾਡੇ ਨੇ ਆਪਣਾ ਮਾਰ ਮਾਰੀ ਆ ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਆਏ ਆ ਸੋ ਕੱਲ ਵੀ ਅਸੀਂ 12 ਪਰਿਵਾਰਾਂ ਨੂੰ 50000 ਰੁਪਏ ਦੀ ਜਿਹੜੀ ਉਹ ਮਾਲੀ ਸਹਾਇਤਾ ਵੀ ਦਿੱਤੀ ਹੈ ਸੋ ਬਹੁਤ ਸਾਰੀ ਜਿਹੜੀ ਸੋਸ਼ਲ ਜਿਹੇ ਬੰਦੀਆਂ ਨੇ ਉਹ ਵੀ ਆ ਰਹੀਆਂ ਨੇ ਬਹੁਤ ਸਾਰੇ ਚੇਤਨ ਲੋਕ ਮਦਦ ਲਈ ਆ ਰਹੇ ਆ ਸੋ ਸਰਕਾਰ ਵੱਲੋਂ ਵੀ ਆਪਣੇ ਪੱਧਰ ਤੇ ਜਿਹੜੀਆਂ ਗਰਦੌਰੀਆਂ ਨੇ ਉਹ ਤੇਜ਼ ਕਰ ਦਿੱਤੀਆਂ ਗਈਆਂ ਨੇ ਬਹੁਤ ਜਲਦੀ ਉਹਨਾਂ ਲੋਕਾਂ ਨੂੰ ਐਸ ਪਰ ਰੂਲ ਜੋ ਮੁਆਵਜ਼ਾ ਵੀ ਮਿਲੇਗਾ ਜਿਹੜਾ ਖੇਤ ਉਹਦੀ ਰੇਤ ਇਹ ਵੀ ਕੈਬਨਟ ਨੇ ਪਾਸ ਕਰ ਦਿੱਤਾ ਸੋ ਅਸੀਂ ਅੱਜ ਜਿਹੜਾ ਆ ਹਲਕੇ ਭੋਜ ਦੇ ਇਹਨਾਂ ਸਿਆਕੜੇ ਪਰਿਵਾਰਾਂ ਨੂੰ ਅੱਜ ਜਿਹੜੀ ਆ ਆ ਮੰਜੇ ਬਿਸਤਰੇ ਗੱਦੇ ਸਿਲੰਡਰ ਤੇ ਮੱਛਦਾਨੀਆਂ ਦਿੱਤੀਆਂ ਨੇ ਇਹ ਕਿਹਨਾ ਨੋ ਨਾਮ ਪ੍ਰਵੀਨ ਕੌਰ ਅਸੀਂ ਬਈਆ ਮਤਲਬ ਕਿ ਮੰਜੇ ਬਿਸਤਰੇ ਵਾਸਤੇ ਸਾਨੂੰ ਸਦਿਆ ਗਿਆ ਸੀ ਅਸੀਂ ਮੰਜੇ ਬਿਸਤਰੇ ਲੈਣੇ ਆਏ ਸੀ ਹਾਂਜੀ ਕੋਈ ਪਰੇਸ਼ਾਨੀ ਨਹੀਂ ਕੋਈ ਪਰੇਸ਼ਾਨੀ ਨਹੀਂ ਆ ਆਰਾਮ ਨਾਲ ਮਿਲਦੀ ਕਿਹੜੇ ਪਿੰਡ ਤੋਂ ਸੀ ਅਸੀਂ ਮਾਖਨਪੁਰ ਤਾਸ ਜਦੋਂ ਹਾਰ ਆਈ ਸੀ ਇਹ ਕਿੱਦਾਂ ਦਾ ਨਜ਼ਾਰਾ ਸੀ ਉਹ ਬਹੁਤ ਔਖੇ ਮਤਲਬ ਇੱਕ ਰੋਗ ਮਤਲਬ ਨਿਕਲੇ ਸੀਗੇ ਹਾਂਜੀ ਹਾਂ ਬਹੁਤ ਮੇਰਾ ਨਾਮ ਲਖਵਿੰਦਰ ਕੌਰ ਹਾਂਜੀ ਅਸੀਂ ਪਿੰਡ ਤਾਸ ਮਾਖਨਪੁਰ ਹਾਂਜੀ ਬਹੁਤ ਮਾੜੇ ਹਾਲਾਤ ਸੀ ਅਸੀਂ ਆਪਣਾ ਆਪ ਲੈ ਕੇ ਬੜੀ ਮੁਸ਼ਕਲ ਨਿਕਲੇ ਉੱਥੇ ਸਾਡੇ ਕੋਲ ਕੋਈ ਸਮਾਨ ਨਹੀਂ ਚੁੱਕਿਆ ਗਿਆ ਅਹੀਂ ਆਪਣਾ ਆਪ ਲੈ ਕੇ ਨਿਕਲਿਆ ਹਾਂਜੀ ਬਹੁਤ ਮਾੜੇ ਲਾਪਸੇ ਸਾਡੇ ਜਿਦੁਹਾੜਾ ਆ ਅੱਜ ਕੀ ਆਜੀ ਅੱਜ ਅਸੀਂ ਇਥੇ ਸੋੜੇ ਪਿੰਡ 'ਚ ਆਏ ਆ ਸਾਨੂੰ ਕੁਟਾਰੂ ਚੱਕ ਵੱਲੋਂ ਸੱਦਿਆ ਗਿਆ ਸਾਨੂੰ ਸਮਾਨ ਮਿਲਿਆ ਦੋ ਮੰਜੇ ਮਿਲਿਆ ਨਾਲ ਦੋ ਗੱਦੇ ਮਿਲਿਆ ਇੱਕ ਸਿਲੈਂਡਰ ਮਿਲਿਆ ਕਿੰਨੇ ਕੁ ਲੋਕੀ ਸੀ ਇਥੇ ਬਹੁਤ ਸਾਰੇ ਲੋਕੀ ਸੀ ਬਹੁਤ ਸਾਰਿਆਂ ਨੂੰ ਮਿਲਿਆ ਹਰ ਇੱਕ ਨੂੰ ਮਿਲਿਆ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਕਿਸੇ ਚੀਜ਼ ਦੀ ਕੋਈ ਪਛਾਣ ਨਹੀਂ ਆਈ ਆਰਾਮ ਨਾਲ ਸਾਰਿਆਂ ਨੂੰ ਸਮਾਨ ਮਿਲਿਆ